ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਫਤਿਹਾਬਾਦ ਮੰਡੀ। ਤੁਸੀਂ ਸਾਹਮਣੇ ਦੇਖ ਹੀ ਰਹੇ ਹੋਵੋਗੇ, ਆਪਾਂ ਮੰਡੀ ਦੇ ਵਿੱਚ ਆਏ ਹੋਏ ਆ। ਇੱਥੇ ਫਤਿਹਾਬਾਦ ਹਰਿਆਣੇ ਦੀ ਮੰਡੀ ਹੈ ਦੋਸਤੋ, ਤੇ ਬਹੁਤ ਹੀ ਜ਼ਿਆਦਾ ਭਾਰੀ ਮੰਡੀ ਲੱਗਦੀ ਹੁੰਦੀ ਸੀ ਕਿਸੇ ਟਾਈਮਾਂ ਦੇ ਵਿੱਚ, ਪਰ ਹੁਣ ਇਹ ਮੰਡੀਆਂ ਜਿਵੇਂ ਕਹਿੰਦੇ ਹੁੰਦੇ ਆ ਮੰਦਾ ਬਹੁਤ ਆ ਗਿਆ ਪਸ਼ੂਆਂ ਦਾ। ਬਹੁਤ ਘੱਟ ਪਸ਼ੂ ਆਏ ਆ ਤੇ ਗਾਹਕ ਵੀ ਬਹੁਤ ਘੱਟ ਹੈ। ਤੇ ਆਪਾਂ ਦਿਖਾਉਣੇ ਆ ਤੁਹਾਨੂੰ ਫਤਿਹਾਬਾਦ ਮੰਡੀ ਦੀਆਂ ਮੱਝਾਂ। ਦੇਖ ਲਓ ਦੋਸਤੋ, ਗਾਹਕ ਬਹੁਤ ਹੀ ਘੱਟ ਆਇਆ ਹੋਇਆ ਇੱਥੇ ਮੰਡੀਆਂ ਤੇ, ਪਰ ਮੱਝਾਂ ਆਈਆਂ ਨੇ, ਘੱਟੋ ਘੱਟ ਤਿੰਨ ਚਾਰ ਸੌ ਮੱਝ ਤਾਂ ਜ਼ਰੂਰ ਪਹੁੰਚੀ ਹੈ। ਤੇ ਸਾਰੇ ਮਤਲਬ ਹੱਥ ਤੇ ਹੱਥ ਧਰ ਕੇ ਬੈਠਣ ਵਾਲਾ ਕੰਮ ਹੋਇਆ ਪਿਆ। ਜਿਹੜੇ ਵੀ ਪਸ਼ੂ ਦਾ ਪਸ਼ੂਆਂ ਦਾ ਵਪਾਰ ਕਰਦੇ ਆ ਵੀਰ, ਤੁਸੀਂ ਦੇਖ ਹੀ ਰਹੇ ਹੋਵੋਗੇ ਦੂਰ ਦੂਰ ਤੱਕ ਕੋਈ ਗਾਹਕ ਨਹੀਂ ਦਿਖਦਾ। ਤੇ ਜਿਵੇਂ ਸੁਣਦੇ ਆ ਵੀ ਪਿੰਡਾਂ ਦੇ ਵਿੱਚ ਬਹੁਤ ਤੇਜ਼ੀ ਹੈ, ਘਰਾਂ ਦੇ ਵਿੱਚ ਜਦੋਂ ਕੋਈ ਵਪਾਰ ਵਾਸਤੇ ਪਸ਼ੂ ਕੋਈ ਵਪਾਰੀ ਲੈਣ ਜਾਂਦਾ ਹੈਗਾ ਤੇ ਘਰਾਂ 'ਚ ਪੂਰਾ ਖਿੱਚ ਕੇ ਰੱਖਦੇ ਕੰਮ ਆਪਣੇ ਜ਼ਿਮੀਂਦਾਰ, ਤੇ ਤਾਂ ਹੀ ਵਿਕਰੀ ਵੀ ਬਹੁਤ ਘੱਟ ਹੁੰਦੀ ਹੈ। ਬਹੁਤ ਚੰਗੀਆਂ ਚੰਗੀਆਂ ਮੱਝਾਂ, ਜਿਵੇਂ ਆ ਪਹਿਲਣ ਦੂਜੇ ਪਸ਼ੂ, ਜਿਵੇਂ ਆਹ ਦੇਖੋ ਜਫਰਾਬਾਦੀ ਨਸਲ ਦੇ ਵਿੱਚ ਝੋਟੀ ਪੈਂਦੀ ਹੈਗੀ। ਥਣ ਲੇਵਾ ਤੁਸੀਂ ਚੈੱਕ ਕਰ ਲਓ। ਤੇ ਆ ਵੀ ਦੂਜੇ ਸੂਏ ਵੀ ਝੋਟੀ ਆ, ਪਹਿਲੇ ਹੈ ਕਿ ਦੂਜੇ? ਠੀਕ ਹੈ। ਤੇ ਆ ਮਤਲਬ ਪਹਿਲੇ ਸੂਏ ਮੱਝ ਹੈ, ਬਹੁਤ ਚੰਗੀ ਹੈ ਦੋਸਤੋ। ਮੰਡੀ ਦਾ ਮੰਦਾ ਜ਼ਰੂਰ ਦਿਖਾਈ ਦਿੰਦਾ ਹੈਗਾ। ਕਿਵੇਂ ਬਈ, ਮੰਦਾ ਹੀ ਹੈਗਾ? ਠੀਕ ਹੈ ਬਾਈ, ਕਹਿੰਦੇ ਹਜੇ ਮੰਦੇ ਠੰਡੇ ਦਾ ਤਾਂ ਕਹਿੰਦੇ ਵਿਕੇ ਤੋਂ ਹੀ ਪਤਾ ਲੱਗੂ। ਦੇਖ ਲਓ ਦੋਸਤੋ, ਝੋਟੀਆਂ ਬਹੁਤ ਚੰਗੀਆਂ ਨੇ। ਬਾਈ ਜਿਹੜੀ ਆ ਇਹਦਾ ਮੁੱਲ ਕੀ ਹੈਗਾ ਜਫਰਾਬਾਦੀ ਦਾ?
ਜਾਫਰਾਬਾਦੀ ਦਾ ਇੱਕ ਪੰਦਰਾਂ ਬਾਈ।
ਇੱਕ ਲੱਖ ਪੰਦਰਾਂ ਹਜ਼ਾਰ। ਤੇ ਵੀਰੇ ਆਹ ਕੁੰਡੇ ਸਿੰਘਾਂ ਵਾਲੀ ਦਾ?
ਇਹਦਾ ਇੱਕ ਵੀਹ ਹੈ ਬਾਈ।
ਇੱਕ ਲੱਖ ਵੀਹ ਹਜ਼ਾਰ। ਤੇ ਫੋਨ ਨੰਬਰ ਕਿੰਨਾ ਵੀਰੇ?
ਅੱਸੀ ਪੰਜ ਸੌ ਤੇਤੀ ਜ਼ੀਰੋ ਚੁਰੰਜਾ ਵੀਹ।
ਅੱਸੀ ਪੰਜ ਸੌ ਤੇਤੀ ਠੀਕ ਹੈ, ਜ਼ੀਰੋ ਚੌਵਨ ਵੀਹ ਵੀਰਾਂ ਦਾ ਨੰਬਰ ਹੈ।
ਜ਼ੀਰੋ ਚੌਵਨ ਵੀਹ।
ਜੇ ਕਿਸੇ ਨੇ ਫੋਨ ਕਰਨਾ ਤੇ ਬਾਈਆਂ ਨੂੰ ਫੋਨ ਜ਼ਰੂਰ ਕਰਿਓ। ਹਰਿਆਣੇ ਦੇ ਜਿਹੜੇ ਲੋਕ ਆ ਮੱਝਾਂ ਦੇ ਨਾਲ ਨਾਲ ਵਪਾਰ ਦੇ ਨਾਲ ਜਿਹੜਾ ਇੱਕ ਇਹਨਾਂ ਦੀ ਮਤਲਬ ਪੁਰਾਤਨ ਚੱਲਦੀ ਆਉਂਦੀ ਹੈ ਹਨਾ ਹੁੱਕਾ ਬਾਈਆਂ ਦੇ। ਕਿਵੇਂ ਵੀਰੇ, ਸਤਿ ਸ਼੍ਰੀ ਅਕਾਲ। ਕਿਵੇਂ ਮੰਦਾ ਹੈ ਕਿ ਤੇਜ਼ੀ ਹੈ? ਮੰਦਾ ਹੀ ਹੈ। ਠੀਕ ਹੈ। ਕਿਹੜੇ ਕਿਹੜੇ ਨਗ ਨੇ ਆਪਣੇ? ਸਾਰੇ ਆਪਣੀ ਹੈ।
ਇੱਧਰ ਵੀਰ ਦਾ ਹੁੱਕਾ ਚੱਲਦਾ ਨਾਲ ਦੀ ਨਾਲ, ਕਹਿੰਦਾ ਮੰਦਾ ਠੰਡਾ ਦਾ ਚੱਲਦੀ ਰਹਿਣਾ, ਇੰਜੋਏ ਵੀ ਨਾਲ ਦੀ ਨਾਲ ਜ਼ਰੂਰੀ ਹੈ। ਤੁਸੀਂ ਦੇਖ ਲਓ ਦੋਸਤੋ, ਜਿਹੜੀ ਆ ਇੱਧਰ ਸਾਰੀ ਮੰਡੀ ਖਾਲੀ ਪਈ ਹੈ, ਇਹ ਗਚਾ ਗਚ ਭਰੀ ਹੁੰਦੀ ਸੀ ਮੰਡੀ ਕਿਸੇ ਟਾਈਮ ਤੇ। ਤੇ ਇਹਨਾਂ ਦਾ ਸਮਾਨ ਵੀ ਦੇਖ ਲਓ, ਮੰਜੇ ਉਵੇਂ ਹੀ ਪਏ ਹੈਗੇ। ਕਿਸੇ ਟਾਈਮ ਦੇ ਵਿੱਚ ਇਹ ਮੰਡੀ ਦੂਰ ਦੂਰ ਤੱਕ ਮਸ਼ਹੂਰ ਹੁੰਦੀ ਸੀ। ਕਰੋਨਾ ਟਾਈਮ ਤੋਂ ਬਾਅਦ ਇਹ ਮੰਡੀ ਬੰਦ ਹੋ ਗਈਆਂ ਸੀ ਤੇ ਉਸ ਤੋਂ ਬਾਅਦ ਇਹ ਚੱਲੀਆਂ ਨਹੀਂ ਆ, ਗਾਹਕ ਆਉਣੋਂ ਹਟ ਗਿਆ। ਤੇ ਇਸੇ ਕਰਕੇ ਮਤਲਬ ਹਰਿਆਣੇ ਦੀ ਇਹ ਮਸ਼ਹੂਰ ਮੰਡੀ ਹੈ ਜਿਹੜੀ ਅੱਜ ਕੱਲ੍ਹ ਬੁਰੇ ਹਾਲਾਤਾਂ ਦੇ ਵਿੱਚ ਦੀ ਲੰਘ ਰਹੀ ਹੈਗੀ। ਸਾਰੇ ਤੁਸੀਂ ਆਸੇ-ਪਾਸੇ ਦੇਖ ਲਓ, ਕੋਈ ਵੀ ਜਿਹੜੀ ਹੈਗੀ ਰੌਣਕ ਨਹੀਂ ਦੀਂਹਦੀ ਲੋਕਾਂ ਦੇ ਮੂੰਹ ਤੇ। ਦੇਖੋ ਆ ਚੰਗੀਆਂ ਚੰਗੀਆਂ ਝੋਟੀਆਂ ਨੂੰ ਕੋਈ ਪੁੱਛ ਨਹੀਂ ਰਿਹਾ, ਕੁੰਡੇ ਕਾਂਡੇ ਸਿੰਗ ਆ ਪੂਰੇ, ਵਜਨ ਵੁਜਨ ਵੀ ਤੁਸੀਂ ਦੇਖ ਲਓ ਪੂਰਾ। ਚੰਗੀਆਂ ਨਸਲ ਦੀਆਂ ਝੋਟੀਆਂ, ਜਿਵੇਂ ਹਰਿਆਣੇ ਦੇ ਮਸ਼ਹੂਰ ਹੁੰਦੇ ਆ ਪਸ਼ੂ। ਆਪਾਂ ਤੁਹਾਨੂੰ ਤੁਰ ਫਿਰ ਕੇ ਮੰਡੀ ਦਾ ਹਾਲ ਹੀ ਦੱਸਣਾ ਵੀ ਕਿਵੇਂ ਹੈ ਇਸ ਮੰਡੀ ਤੇ। ਆਪਾਂ ਵੀ ਪਹਿਲੀ ਵਾਰ ਵੀਡੀਓ ਬਣਾਉਣ ਵਾਸਤੇ ਪਹਿਲੀ ਵਾਰ ਹੋਊਗਾ, ਵੈਸੇ ਚਾਰ ਪੰਜ ਵਾਰੀ ਆਪਾਂ ਪਹਿਲਾਂ ਵੀ ਆ ਚੁੱਕੇ ਹੈਗੇ। ਤੇ ਆਹ ਦੇਖ ਲਓ ਚੰਗੀਆਂ ਚੰਗੀਆਂ ਮੱਝਾਂ, ਜਿਵੇਂ ਸਾਹਮਣੇ ਖੜੀ ਹੈ ਬੂਰੀ, ਬੂਰੀ ਮੱਝ ਵੀ ਖੜੀ ਹੈਗੀ। ਕਿਸੇ ਮਤਲਬ ਮੰਡੀ ਤੇ ਆ ਕੇ ਹਨਾ ਕਿਸੇ ਬੰਦੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ, ਜਦੋਂ ਕਿਸੇ ਦਾ ਪਸ਼ੂ ਵਿਕਰੀ ਦੇ ਵਿੱਚ ਨਾ ਆਉਂਦਾ ਹੋਵੇ, ਮੰਦਾ ਹੋਵੇ ਹਨਾ, ਬਹੁਤ ਹੀ ਜ਼ਿਆਦਾ ਮੰਦਾ। ਜਿਵੇਂ ਆਹ ਵੀਰ ਵੀ ਬੈਠੇ ਨੇ ਤੇ ਸਾਰਾ ਮੰਦੇ ਦਾ ਸਿਸਟਮ ਹੀ ਚੱਲੀ ਜਾਂਦਾ। ਜਿਵੇਂ ਆਹ ਦੇਖ ਲਓ ਦੋਸਤੋ, ਤਾਜ਼ਾ ਇੱਥੇ ਆ ਕੇ ਸੂਈ ਹੈ ਮੱਝ। ਇਹਨਾਂ ਪਸ਼ੂਆਂ ਦਾ ਵੀ ਗਰਮੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਸੂਏ ਦਾ। ਇੱਥੇ ਆ ਕੇ ਪਸ਼ੂ ਸੂ ਵੀ ਪੈਂਦੇ ਨੇ ਤਾਜ਼ੇ, ਜਿਹੜੀਆਂ ਗੱਭਣਾਂ ਮੱਝਾਂ ਲੈ ਆਉਂਦੇ ਵੀਰ। ਜਿਵੇਂ ਆਹ ਮੱਝ ਲਿੱਸੀ ਜ਼ਰੂਰ ਆ, ਪਰ ਥੱਲੋਂ ਬਹੁਤ ਜ਼ਿਆਦਾ ਚੰਗੀ ਮੱਝ ਹੈਗੀ, ਤੁਸੀਂ ਦੇਖ ਹੀ ਰਹੇ ਹੋਵੋਗੇ। ਦੇਖੋ, ਜਾਣਕਾਰੀ ਲੈਣ ਦੀ ਆਪਾਂ ਬਾਈ ਤੋਂ ਕੋਸ਼ਿਸ਼ ਕਰਦੇ ਹਾਂ। ਤੋਰੀਂ ਬਾਈ ਕਰਾਂ। ਮੱਝ ਲਿੱਸੀ ਲਿੱਸੀ ਜ਼ਰੂਰ ਆ, ਪਰ ਥੱਲੋਂ ਦੇਖੋ ਤੁਸੀਂ ਦੋਸਤੋ, ਬਹੁਤ ਜ਼ਿਆਦਾ ਚੰਗੀ ਮੱਝ ਹੈਗੀ। ਤੇ ਆਇਆ ਮੋੜ ਲਿਆ ਬਾਈ।
ਇੱਥੇ ਹੀ ਖੜਾ ਲਾ। ਕਿੰਨਾ ਮੁੱਲ ਕਰਦਾ ਵੀਰੇ?
ਮੁੱਲ ਕਰਦੇ ਜੀ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਹਾਂਜੀ।
ਠੀਕ ਹੈ। ਤੇ ਕਿਹੜਾ ਪਿੰਡ ਹੈਗਾ?
ਪਿੰਡ ਸਾਡਾ ਖੀਵਾ।
ਖੀਵਾ, ਮਾਨਸਾ ਕੋਲੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਦੁੱਧ ਬਥੇਰਾ ਮੈਂ ਥੱਲੇ ਬਾਰਾਂ ਕਿਲੋ ਤਿਆਰ ਹੋ,
ਦੁੱਧ ਬਾਰਾਂ ਕਿਲੋ ਦੁੱਧ ਤਿਆਰ ਹੈ। ਹੈਂ, ਤੇ ਕਿੰਨੇ ਦਿਨਾਂ ਦੀ ਸੂਈ ਹੈ?
ਚੌਥਾ ਦਿਨ ਅੱਜ।
ਚੌਥਾ ਦਿਨ ਸੂਈ ਹੈ ਦੋਸਤ ਨੂੰ। ਤੇ ਨੰਬਰ ਬੋਲਣੀ ਵੀਰੇ।
ਨੰਬਰ ਜੀ ਨੜਿਨਵੇਂ ਇੱਕ ਸੌ ਇਕਤਾਲੀ ਤੇਰਾਂ ਇੱਕ ਸੌ ਪਚਾਸੀ।
ਠੀਕ ਹੈ ਵੀਰੇ, ਧੰਨਵਾਦ ਤੇਰਾ।
ਹਟਾ।
ਚਲੋ ਇੰਨੇ ਨਾਲ ਦੋਸਤੋ, ਜੇ ਕਿਸੇ ਨੇ ਮੱਝ ਪਸੰਦ ਹੁੰਦੀ ਹੈ ਹਨਾ, ਤਾਂ ਜਰੂਰ ਬਾਈ ਨੂੰ ਫੋਨ ਕਰਿਓ। ਬਾਕੀ ਦੋਸਤੋ ਮੰਡੀ ਦੇ ਵਿੱਚ ਦਮ ਨਹੀਂ ਰਿਹਾ, ਸਾਰੇ ਕਿਸੇ ਵੀ ਕੋਈ ਵੀ ਕਿੱਤਾ ਹੈਗਾ, ਸਭ ਕਿੱਤੇ ਅੱਜ ਦੇ ਟਾਈਮ ਦੇ ਵਿੱਚ ਫਲੋਪ ਹੋਈ ਜਾਂਦੇ ਆ। ਤੇ ਇੰਨਾ ਹੀ ਕਹਿੰਦੇ ਆਪਾਂ ਅੱਜ ਸਪੈਸ਼ਲ ਆਪਾਂ ਵੀਡੀਓ ਵਾਸਤੇ ਆਏ ਸੀਗੇ ਤੇ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਧੰਨਵਾਦ ਸਾਰੇ ਵੀਰਾਂ ਦਾ। ਜੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਚੰਗੀ ਲੱਗਦੀ ਹੁੰਦੀ ਹੈਗੀ। ਠੀਕ ਹੈ। ਆ ਬਾਈ ਕਹਿੰਦਾ ਲੈ ਜਾਂਦਾ ਜਾਂਦਾ ਕਹਿੰਦਾ ਮੇਰੀ ਵੀ ਵੀਡੀਓ ਬਣਾ ਦੇ। ਠੀਕ ਹੈ, ਖੜਾ ਲਾ ਕਰਾਂ। ਥਣ ਲੈਵਾ ਬਹੁਤ ਚੰਗਾ ਲੱਗਿਆ ਹੋਇਆ। ਨੰਬਰ ਬੋਲ ਕਰਾਂ।
ਅਠਾਨਵੇਂ ਨੌ ਸੌ ਪੈਂਹਠ ਅਠਾਨਵੇਂ ਨੌ ਸੌ ਪੈਂਹਠ ਨੌ ਸੌ ਪੈਂਹਠ ਚੌਂਹਠ ਜ਼ੀਰੋ ਪਚਵੰਜਾ।
ਕਿੰਨਾ? ਅਠਾਨਵੇਂ ਨੌ ਸੌ ਪੈਂਹਠ ਚੌਂਹਠ ਜ਼ੀਰੋ ਪਚਵੰਜਾ। ਤੇ ਕਿਹੜਾ ਪਿੰਡ ਪੁੰਡਾ ਤੇਰਾ?
ਆ ਸੰਗਾ ਵੀਰੇ, ਆ
ਸੰਗਾ। ਠੀਕ ਹੈ। ਬੱਚਾ ਕਿਹੜਾ ਇਹਦਾ?
ਚਾਰ ਆ।
ਠੀਕ ਹੈ। ਤੇ ਦੁੱਧ ਬਾਅਦ ਕਿੰਨਾ ਕਹਦੇ ਥੱਲੇ? ਸਹੀ ਸਹੀ ਬਾਰਾਂ ਕਿਲੋ।
ਬਾਰਾਂ ਕਿਲੋ ਤਿਆਰ ਹੁਣ।
ਛੋਟੀ ਜਿਹੀ ਝੋਟੀ ਹੈ ਤੇ ਦੁੱਧ ਬਾਰਾਂ ਕਿਲੋ ਵੀਰ ਕਹਿੰਦਾ। ਹਰਿਆਣੇ ਦੀ ਮੱਝ ਹੈਗੀ।
ਆ ਪੰਜ ਚਾਰ ਕਿਲੋਮੀਟਰ ਪਿੰਡ ਤੋਂ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਜੇ ਕਿਸੇ ਨੇ ਵੀਰ ਭਾਈ ਨੂੰ ਲੋੜ ਹੋਊਗੀ ਤਾਂ
ਦੋ ਦੰਦ ਵੀ ਲੈ ਲਾਂਗੇ।
ਫੋਨ ਲਾ ਲਿਓ।
ਇਹ ਆਪਣੇ ਚੱਲਦੀ ਨਹੀਂ।
ਆ ਵੀ ਇਹਨਾਂ ਦੀ ਮੱਝ ਹੈਗੀ, ਤਾਜੀ ਸੂਈ ਹੋਈ ਹੈ ਤੇ ਪਹਿਲਣੀ ਮੱਝ ਹੈਗੀ। ਜੇ ਕਿਸੇ ਵੀਰ ਨੇ, ਇਹੀ ਨੰਬਰ ਇਹਨਾਂ ਦਾ ਵੀ ਜਿਹੜਾ ਵੀਰ ਦਾ ਨੰਬਰ ਬੋਲਿਆ ਸੀਗਾ। ਤੇ ਚਲੋ ਠੀਕ ਹੈ ਦੋਸਤੋ, ਧੰਨਵਾਦ ਸਾਰੇ ਵੀਰਾਂ ਦਾ।